ਦੋਸਤੋ, ਇਸ ਬੱਚੀ ਨੇ ਬੜਾ ਸੋਹਣਾ ਗੀਤ ਗਾਇਆ ਮਿੱਤਰੋ, ਬਹੁਤ ਹੀ ਮਿੱਠੀ ਆਵਾਜ਼ ਹੈ ਤੇ ਬੜਾ ਸੱਭਿਆਚਾਰਕ ਤੇ ਧਾਰਮਿਕ ਗੀਤ ਗਾਇਆ ਵੀ ਸਾਰੇ ਸੁਣ ਸਕਦੇ ਹੋ ਤੁਸੀਂ ਪਰਿਵਾਰ 'ਚ ਬੈਠ ਕੇ, ਕੋਈ ਚੱਕਰ ਨਹੀਂ। ਜੇਕਰ ਤੁਸੀਂ ਬੱਚਿਆਂ ਨਾਲ ਬੈਠੇ ਵੀਡੀਓ ਦੇਖ ਰਹੇ ਹੋ ਤਾਂ ਦੇਖ ਲਓ, ਕੋਈ ਚੱਕਰ ਨਹੀਂ, ਡਰਨ ਦੀ ਲੋੜ ਨਹੀਂ। ਤੇ ਅਸੀਂ ਜਿਹੜੇ ਨਵੇਂ ਉੱਭਰਦੇ ਸਿਤਾਰੇ ਹਨਾ, ਜਿਹੜੇ ਛਿਪੇ ਹੋਏ ਸਿਤਾਰੇ ਆ, ਜਿਨ੍ਹਾਂ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਦੀ ਜ਼ਰੂਰਤ ਹੈ, ਅਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਉਂਦੇ ਹਾਂ, ਤੁਹਾਡੀ ਕਚਹਿਰੀ 'ਚ ਹਾਜ਼ਰ ਕਰਦੇ ਹਾਂ। ਸੋ ਤੁਸੀਂ ਸਪੋਰਟ ਕਰਿਆ ਕਰੋ, ਜਿਹੜੇ ਮੁੰਡੇ ਕੁੜੀਆਂ ਚੰਗਾ ਗਾਉਂਦੇ, ਅਸੀਂ ਉਹਨਾਂ ਦੇ ਵੀਡੀਓਜ਼ ਤੁਹਾਡੇ ਸਾਹਮਣੇ ਹਾਜ਼ਰ ਕਰਦੇ ਹਾਂ। ਤੁਸੀਂ ਦਿਲੋਂ ਸਪੋਰਟ ਕਰਿਆ ਕਰੋ। ਸਪੋਰਟ ਦੇਖੋ, ਲਾਈਕ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਕਮੈਂਟ ਇੱਕ ਮਿੱਠਾ ਜਿਹਾ ਕਰ ਸਕਦੇ ਹੋ, ਹੌਸਲਾ ਅਫਜ਼ਾਈ ਕਰਨੀ ਹੁੰਦੀ ਕਮੈਂਟਾਂ 'ਚ ਆਪਾਂ। ਤੇ ਅਸੀਂ ਕੋਈ ਝੂਠੀ ਹੌਸਲਾ ਅਫਜ਼ਾਈ ਨਹੀਂ ਤੁਹਾਡੇ ਤੋਂ ਮੰਗ ਰਹੇ। ਜਿਹੜੇ ਮੁੰਡੇ ਕੁੜੀਆਂ ਵਧੀਆ ਗਾਉਂਦੇ, ਅਸੀਂ ਉਹਨਾਂ ਦੀ ਵੀਡੀਓਜ਼ ਅਪਲੋਡ ਕਰਦੇ ਹਾਂ। ਕੋਈ ਵੀਡੀਓ ਤੁਹਾਨੂੰ ਸਾਡੇ ਚੈਨਲ ਤੇ ਐਸੀ ਨਹੀਂ ਮਿਲੂਗੀ ਜਿਹੜੀ ਕਿ ਤੁਹਾਨੂੰ ਬੋਰ ਕਰੂਗੀ ਜਾਂ ਤੁਹਾਨੂੰ ਵਧੀਆ ਨਹੀਂ ਲੱਗੂਗੀ।
ਗੁਰੂ ਨਾਨਕ ਆ ਜਾ, ਸਤਿਗੁਰੂ ਨਾਨਕ ਆ ਜਾ, ਸੰਗਤ ਪਈ ਪੁਕਾਰਦੀ, ਤੇਰੇ ਹੱਥ ਵਿੱਚ ਚਾਬੀ ਓ ਦਾਤਾ ਸਾਰੇ ਸੰਸਾਰ ਦੀ, ਸਾਰੇ ਸੰਸਾਰ ਦੀ। ਹੋ ਜੇਲ੍ਹਾਂ ਵਿੱਚ ਜਾ ਕੇ ਦੁਖੀਆਂ ਦਾ ਤੂੰ ਦੁੱਖ ਨਿਵਾਰਿਆ, ਦੁੱਖ ਨਿਵਾਰਿਆ। ਤੂੰ ਕਰਮ ਕਮਾਈ ਐਸਾ, ਡੁੱਬਿਆਂ ਨੂੰ ਤਾਰਿਆ, ਡੁੱਬਿਆਂ ਨੂੰ ਤਾਰਿਆ। ਤੂੰ ਆਕੜ ਭੰਨੀ ਦਾਤਾ, ਆਕੜ ਭੰਨੀ ਦਾਤਾ, ਬਾਬਰ ਸਰਦਾਰ ਦੀ, ਤੇਰੇ ਹੱਥ ਵਿੱਚ ਚਾਬੀ ਓ ਦਾਤਾ ਸਾਰੇ ਸੰਸਾਰ ਦੀ, ਸਾਰੇ ਸੰਸਾਰ ਦੀ। ਹੋ ਪਰਬਤ ਨੂੰ ਪੰਜਾ ਲਾ ਕੇ ਡਿੱਗਦਾ ਟਿਕਾ ਲਿਆ, ਡਿੱਗਦਾ ਟਿਕਾ ਲਿਆ। ਵਣੀਆਂ ਦੇ ਵਲ ਛਲ ਕੱਢ ਕੇ ਤੂੰ ਰਾਹੇ ਪਾ ਲਿਆ, ਰਾਹੇ ਪਾ ਲਿਆ। ਤੇਰੀ ਬਾਣੀ ਦੇ ਵਿੱਚ ਬਾਬਾ, ਤੇਰੀ ਬਾਣੀ ਦੇ ਵਿੱਚ ਬਾਬਾ, ਅਰਦਾਸ ਵਿਚਾਰਦੀ, ਤੇਰੇ ਹੱਥ ਵਿੱਚ ਚਾਬੀ ਓ ਦਾਤਾ ਸਾਰੇ ਸੰਸਾਰ ਦੀ, ਸਾਰੇ ਸੰਸਾਰ ਦੀ। ਓ ਪੰਜਾ ਤੇ ਨਨਕਾਣਾ ਨਜ਼ਰਾਂ ਤੋਂ ਦੂਰ ਨੇ, ਨਜ਼ਰਾਂ ਤੋਂ ਦੂਰ ਨੇ। ਤੇਰੀ ਦੀਦ ਦੀ ਖਾਤਰ ਬਾਬਾ ਅੱਖੀਆਂ ਮਜਬੂਰ ਨੇ, ਅੱਖੀਆਂ ਮਜਬੂਰ ਨੇ। ਜੰਮਲੇ ਜੱਟ ਦੀ ਤੂੰਬੀ, ਜੰਮਲੇ ਜੱਟ ਦੀ ਤੂੰਬੀ, ਤੈਨੂੰ ਵਾਜਾਂ ਮਾਰਦੀ, ਤੇਰੇ ਹੱਥ ਵਿੱਚ ਚਾਬੀ ਓ ਦਾਤਾ ਸਾਰੇ ਸੰਸਾਰ ਦੀ, ਸਾਰੇ ਸੰਸਾਰ ਦੀ।